ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ French fry, ਠੀਕ ਹੈ ਜੀ। ਬੱਚਿਆਂ ਨੂੰ ਹੋਈਆਂ ਵੇ ਛੁੱਟੀਆਂ, ਠੀਕ ਹੈ ਜੀ। ਮੈਨੂੰ ਕਹਿ ਰਹੇ ਸੀ ਬੱਚੇ ਵੀ ਸਾਨੂੰ French fry ਬਣਾ ਕੇ ਦਿਖਾਓ। ਮੈਂ ਕਿਹਾ ਚਲੋ ਵੀਡੀਓ ਸ਼ੇਅਰ ਕਰ ਦਿੰਦੇ ਆ ਜੀ। ਬਿਲਕੁਲ ਸੌਖੇ ਤਰੀਕੇ ਨਾਲ ਮੈਂ ਬਣਾਏ ਆ ਜੀ ਇਹ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਸੋ ਜੇ ਤੁਸੀਂ ਇਹ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਫਿੰਗਰ ਬਣਾਉਣ ਵਾਸਤੇ ਚਾਹੀਦੇ ਆਪਾਂ ਨੂੰ, ਠੀਕ ਹੈ ਜੀ, ਆਲੂ, ਜਿਹੜੇ ਕਿ ਮੈਂ ਛਿੱਲ ਕੇ ਰੱਖ ਲਏ। ਤੇ ਅੱਜ ਤੁਹਾਨੂੰ ਬਿਲਕੁਲ ਐਨ ਦੇਸੀ ਤਰੀਕੇ ਨਾਲ, ਠੀਕ ਹੈ ਜੀ, ਫਿੰਗਰ ਬਣਾ ਕੇ ਦਿਖਾਵਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ, ਠੀਕ ਹੈ ਜੀ। ਕਟਿੰਗ ਆਪਾਂ ਨੇ ਬਿਲਕੁਲ ਇਹਨਾਂ ਦੀ ਕਰਨੀ ਆ ਸਿੰਪਲ, ਜ਼ਿਆਦਾ ਕੋਈ ਲੱਲੇ ਭੱਬੇ ਨਹੀਂ ਕਰਨੇ। ਜਿਵੇਂ ਆਮ ਸਬਜ਼ੀ ਦੇ ਆਲੂ ਕੱਟਦੇ ਆ, ਠੀਕ ਹੈ ਜੀ, ਉਵੇਂ ਆਪਾਂ ਨੇ ਇਹਨਾਂ ਨੂੰ ਕੱਟ ਲੈਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਆ ਲਓ, ਕੋਈ ਜ਼ਿਆਦਾ ਚੌਰਸ ਚੂਰਸ ਕੱਟਣ ਦੀ ਲੋੜ ਨਹੀਂ। ਸੋ ਬੱਚਿਆਂ ਨੂੰ ਹੋਈਆਂ ਵੇ ਛੁੱਟੀਆਂ, ਸੋ ਤੁਸੀਂ ਜੀ ਇਸ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਫਿੰਗਰ ਬਿਲਕੁਲ ਸਿੰਪਲ ਤਰੀਕੇ ਨਾਲ ਖਿਲਾ ਸਕਦੇ ਆ ਘਰੇ। ਲਓ ਜੀ, ਐਦਾਂ ਆਪਾਂ ਸਾਰੇ ਆਲੂਆਂ ਦੀ ਕਟਿੰਗ ਆ ਜਿਹੜੀ ਉਹ ਕਰ ਲਾਂਗੇ। ਇੰਨੇ ਇੰਨੇ ਕੁ ਮੋਟੇ ਜਿਹੜੇ ਆਪਾਂ ਨੇ ਆਲੂ ਕੱਟ ਲੈਣੇ ਆ। ਸੋ ਵੀਡੀਓ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ ਜੀ। ਤੁਹਾਨੂੰ ਐਨ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਆਲੂ ਫਿੰਗਰ ਆ ਜਿਹੜੇ ਉਹ ਬਣਾ ਕੇ ਦਿਖਾਵਾਂਗੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਆਲੂ ਕੱਟ ਲੈਂਦੇ ਆ ਹੁਣ ਆਪਾਂ ਸਾਰੇ। ਤੇ ਲਓ ਜੀ, ਆਲੂਆਂ ਦੀ ਕਟਿੰਗ ਹੋ ਗਈ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲਾਂਗੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਡਾਇਰੈਕਟ, ਕਈ ਵਾਰ ਕਿਆ ਕਰਦੇ ਨਾ, ਆਪਾਂ ਆਲੂ ਕੱਟ ਕੇ ਅਰਾਰੋਟ ਲਾ ਕੇ, ਨੂਣ ਮਸਾਲਾ ਲਾ ਕੇ ਸਿੱਧੇ ਫਰਾਈ ਕਰ ਦਿੰਦੇ ਆ, ਠੀਕ ਹੈ ਜੀ। ਉਹਦੇ ਨਾਲ ਕਿਆ ਹੁੰਦਾ, ਆਲੂ ਢਿੱਲੇ ਢਿੱਲੇ ਜਿਹੇ ਹੋ ਜਾਂਦੇ ਫਿੰਗਰ ਆਪਣੇ। ਸੋ ਇਹਨਾਂ ਨੂੰ ਥੋੜ੍ਹਾ ਜਿਹਾ, ਜੇ ਤੁਸੀਂ ਇੰਸਟੈਂਟ ਬਣਾਉਣੇ ਆ, ਯਾਨੀ ਛੇਤੀ ਤੋਂ ਛੇਤੀ ਬਣਾਉਣੇ ਆ, ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲਣਾ ਪੈਂਦਾ ਏ। ਉਬਾਲਣ ਵਾਸਤੇ ਆਪਾਂ ਨੇ ਇੱਧਰ ਪਾਣੀ ਦਿਆ ਕੜਾਹੀ 'ਚ ਰੱਖ, ਠੀਕ ਹੈ ਜੀ। ਤੇ ਇਹਨੂੰ ਕਰਾਂਗੇ ਪਾਣੀ ਨੂੰ ਗਰਮ ਥੋੜ੍ਹਾ ਜਿਹਾ, ਉਸ ਤੋਂ ਬਾਅਦ ਆਲੂਆਂ ਨੂੰ ਪਾ ਦਾਂਗੇ ਇਹਦੇ ਵਿੱਚ। ਤੇ ਲਓ ਜੀ, ਪਾਣੀ ਨੂੰ ਆ ਚੁੱਕੀ ਆ ਉਬਾਲੀ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਆਲੂ। ਆਲੂ ਉਬਾਲਣ ਨਾਲ ਕਿਆ ਹੁੰਦਾ, ਜਿਹੜਾ ਆਲੂਆਂ ਦੇ ਵਿੱਚ ਸਟਾਰਚ ਹੁੰਦਾ, ਠੀਕ ਹੈ ਜੀ, ਜਾਣੀ ਮੈਲਾ ਪਾਣੀ ਹੁੰਦਾ, ਉਹ ਜਾਂਦਾ ਬਾਹਰ ਨਿਕਲ। ਇਹ ਆਲੂ ਆ ਜਿਹੜੇ ਸਿਰਫ ਆਪਾਂ ਨੇ ਥੋੜ੍ਹੇ ਜਿਹੇ ਪਕਾਉਣੇ ਆ, ਹਲਕੇ ਜਿਹੇ, ਜ਼ਿਆਦਾ ਨਹੀਂ ਪਕਾਉਣੇ ਹੈਗੇ। ਇਹ ਆਪਾਂ ਨੇ 40 ਤੋਂ 50% ਆਲੂ ਪਕਾਉਣੇ ਆ, ਠੀਕ ਹੈ ਜੀ। ਤੇ ਲਓ ਜੀ, ਆਲੂ ਆਪਣੇ ਉਬਲ ਚੁੱਕੇ ਆ ਜੀ, ਗੈਸ ਕਰਦੇ ਆ ਬੰਦ। ਆਲੂ ਉਬਾਲਣੇ ਸਿਰਫ ਆਪਾਂ ਨੇ 2-2.5 ਮਿੰਟ।
ਉਸ ਤੋਂ ਬਾਅਦ ਆਪਾਂ ਨੇ ਇਹ ਨਾਲ ਲੱਗਦੀ ਨਿਚੋੜ ਨਿਚੋੜ ਕੇ ਠੰਡੇ ਪਾਣੀ 'ਚ, ਠੀਕ ਹੈ ਜੀ, ਕੱਢ ਦੇਣੇ ਆ। ਪਾਣੀ ਹੈ ਜਿਹੜਾ ਉਹ ਠੰਡਾ ਹੋਣਾ ਚਾਹੀਦਾ ਏ, ਠੀਕ ਹੈ ਜੀ। ਐਨ ਬਰਫ਼ ਵਾਲਾ ਪਾਣੀ ਥੋੜ੍ਹਾ ਜਿਹਾ ਮਤਲਬ ਪਾ ਲਿਓ ਤੇ ਇਹਨਾਂ ਨੂੰ ਆਪਾਂ 4-5 ਮਿੰਟ ਇੱਦਾਂ ਹੀ ਪਾਣੀ ਦੇ ਵਿੱਚ ਪਏ ਰਹਿਣ ਦਾਂਗੇ। ਉਸ ਤੋਂ ਬਾਅਦ ਦੱਸਾਂਗੇ ਤੁਹਾਨੂੰ ਅਗਲਾ ਪ੍ਰੋਸੈਸ। ਤੇ ਲਓ ਜੀ, ਆਲੂਆਂ ਨੂੰ ਆਪਣਿਆਂ ਨੂੰ 5 ਤੋਂ 6 ਮਿੰਟ ਹੋ ਗਏ ਆ ਪਿਆਂ ਨੂੰ ਪਾਣੀ ਦੇ ਵਿੱਚ। ਹੁਣ ਆਪਾਂ ਨੇ ਇਦਾਂ ਦੀ ਟੋਕਰੀ ਦੇ ਵਿੱਚ ਲੈਣੇ ਕੱਢ ਇਹ, ਤਾਂ ਜੋ ਇਹਦਾ ਪਾਣੀ ਹੈ ਜਿਹੜਾ ਜਾਵੇ ਨੁੱਚੜ। ਤੇ ਇਹਨੂੰ ਹੁਣ ਜਦੋਂ ਤੱਕ ਇਹਦਾ ਪਾਣੀ ਨੁੱਚੜ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਇਦਾਂ ਹੀ ਰੱਖ ਦਾਂਗੇ, ਠੀਕ ਹੈ ਜੀ, ਤਕਰੀਬਨ 10-15 ਮਿੰਟ ਵਾਸਤੇ। ਜਦੋਂ ਇਹਨਾਂ ਦਾ ਪਾਣੀ ਨੁੱਚੜ ਗਿਆ, ਉਸ ਤੋਂ ਬਾਅਦ ਤੁਹਾਨੂੰ ਕਰਕੇ ਦਿਖਾਵਾਂਗੇ ਫਰਾਈ, ਵੀ ਫਰਾਈ ਕਿਵੇਂ ਕਰਨੇ ਆ। ਤੇ ਲਓ ਜੀ, ਆਲੂ ਆ ਜਿਹੜੇ ਆਪਣੇ ਨੁੱਚੜ ਚੁੱਕੇ ਆ ਜੀ। ਹੁਣ ਆਪਾਂ ਨੇ ਇਹ ਕਿਸੇ ਭਾਂਡੇ ਦੇ ਵਿੱਚ ਲੈਣੇ ਕੱਢ ਇਦਾਂ, ਠੀਕ ਹੈ ਜੀ, ਸੁੱਕੇ ਦੇ ਵਿੱਚ। ਤੇ ਉਸ ਤੋਂ ਬਾਅਦ ਇਹਦੇ ਪਰ ਪਾਵਾਂਗੇ ਆਪਾਂ ਅਜਵਾਇਣ ਥੋੜ੍ਹੀ ਜੀ। ਇਹ ਆਪਸ਼ਨਲ ਹੈ, ਜੇ ਤੁਹਾਨੂੰ ਵਧੀਆ ਲੱਗਦੀ ਹੋਈ ਇਹਦਾ ਟੇਸਟ ਤਾਂ ਪਾ ਲਿਓ, ਵੈਸੇ ਡਾਈਜੈਸ਼ਨ ਵਾਸਤੇ ਸਹੀ ਹੈ ਇਹ, ਠੀਕ ਹੈ ਜੀ, ਹਾਜ਼ਮੇ ਵਾਸਤੇ। ਥੋੜ੍ਹੀ ਜਿਹੀ ਅਜਵਾਇਣ ਪਾ ਲਾਂਗੇ ਤੇ ਆਪਾਂ ਥੋੜ੍ਹਾ ਜਿਹਾ ਤਿੱਖੇ ਕਰਨ ਵਾਸਤੇ ਪਾਵਾਂਗੇ, ਠੀਕ ਹੈ ਜੀ, ਫਿੰਗਰਾਂ ਪਰ ਚਿੱਲੀ ਫਲੇਕਸ। ਇਹ ਆਪਸ਼ਨਲ ਹੈ, ਜੇ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ ਹੋ ਤਾਂ ਇਹਨੂੰ ਸਕਿੱਪ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਵਧੀਆ ਲੱਗਦੇ ਆ ਤਾਂ ਇਹਦੇ ਪਰ ਪਾ ਲਿਓ। ਥੋੜ੍ਹਾ ਜਿਹਾ ਨਮਕ ਹੋ ਗਿਆ ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨੇ ਇਹਦੇ ਪਰ ਚਾਟ ਮਸਾਲਾ ਵੀ ਵਰਤਣਾ, ਠੀਕ ਹੈ ਜੀ, ਇਸ ਕਰਕੇ ਨਮਕ ਆ ਜਿਹੜਾ ਥੋੜ੍ਹਾ ਜਿਹਾ ਘੱਟ ਰੱਖਿਓ। ਤੇ ਇੱਕ ਪੁੜੀ ਪਾਵਾਂਗੇ ਆਪਾਂ ਇਹਦੇ ਪਰ ਔਰਗੈਨੋ ਦੀ, ਠੀਕ ਹੈ ਜੀ। ਇਹ ਨਾਲ ਫਿੰਗਰ ਆ ਜਿਹੜਾ ਟੇਸਟ ਬਹੁਤ ਵਧੀਆ ਹੋ ਜਾਂਦਾ। ਇਸ ਤਰੀਕੇ ਨਾਲ ਤੁਸੀਂ ਫਿੰਗਰ ਬਣਾ ਕੇ ਦੇਖਿਓ, ਠੀਕ ਹੈ ਜੀ, ਬਹੁਤ ਹੀ ਵਧੀਆ ਬਣਦੇ ਆ ਦੇਸੀ ਤਰੀਕੇ ਨਾਲ ਪੂਰੇ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਅਰਾਰੋਟ। ਤੁਸੀਂ ਮੈਦਾ ਵੀ ਵਰਤ ਸਕਦੇ ਹੋ ਜੇ ਤੁਹਾਡੇ ਕੋਲ ਅਰਾਰੋਟ ਨਹੀਂ ਹੈਗਾ। ਜੇ ਤੁਹਾਡੇ ਕੋਲ ਅਰਾਰੋਟ ਮੈਦਾ ਵੀ ਨਹੀਂ ਹੈ, ਤੁਸੀਂ ਮਾੜਾ ਮੋਟਾ ਇਹਨੂੰ ਬੇਸਣ ਵੀ ਲਾ ਸਕਦੇ ਹੋ, ਠੀਕ ਹੈ ਜੀ। ਅਰਾਰੋਟ ਜ਼ਿਆਦਾ ਨਹੀਂ ਲਾਉਣਾ। ਮੇਰੇ ਕੋਲ 4 ਆਲੂ ਤੇ ਚਾਰ ਆਲੂਆਂ ਨੂੰ ਮੈਂ 2 ਕੁ ਚਮਚੇ ਜਿਹੜੇ ਆਪਾਂ ਨੇ ਅਰਾਰੋਟ ਦੇ ਲਾਏ ਆ, ਠੀਕ ਹੈ ਜੀ। ਆ ਲਓ, ਠੀਕ ਹੈ ਜੀ। ਸੋ ਇਸ ਤਰੀਕੇ ਦੀ ਕੋਟਿੰਗ ਆਪਾਂ ਨੇ ਕਰਨੀ ਹੈ ਇਹਦੇ ਉੱਪਰ। ਐਦਾਂ ਤੁਸੀਂ ਫਿੰਗਰ ਬਣਾ ਕੇ ਖਾਓਗੇ, ਠੀਕ ਹੈ ਜੀ, ਬਹੁਤ ਹੀ ਵਧੀਆ ਲੱਗਦੇ ਆ। ਤੇ ਲਓ ਜੀ, ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ। ਤੇ ਥੋੜ੍ਹਾ ਜਿਹਾ ਅਰਾਰੋਟ ਮੈਂ ਥੋੜ੍ਹਾ ਜਿਹਾ ਹੋਰ ਪਾਇਆ, ਠੀਕ ਹੈ ਜੀ, ਮੈਨੂੰ ਥੋੜ੍ਹੀ ਜਿਹੀ ਕੋਟਿੰਗ ਘੱਟ ਲੱਗੀ, ਇਸ ਕਰਕੇ ਐਦਾਂ ਦੀ ਜਿਹੜੀ ਕੋਟਿੰਗ ਆ ਤੁਸੀਂ, ਠੀਕ ਹੈ ਜੀ, ਕਰ ਲੈਣੀ ਹੈ ਜੀ ਇਹਦੇ ਉੱਪਰ। ਤੇ ਲਓ ਜੀ, ਹੁਣ ਕਰਦੇ ਇਹਨਾਂ ਨੂੰ ਆਪਾਂ ਫਰਾਈ। ਤੇ ਤੁਸੀਂ ਇਹਦੇ ਉੱਪਰ ਕੋਈ ਕਲਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਕਲਰਫੁੱਲ ਪਸੰਦ ਹੈ, ਜਿਹੜਾ ਫੂਡ ਕਲਰ ਹੁੰਦਾ, ਠੀਕ ਹੈ ਜੀ, ਰੈੱਡ ਕਲਰ ਹੋ ਗਿਆ, ਯੈਲੋ ਕਲਰ ਹੋ ਗਿਆ, ਤੁਸੀਂ ਫਿੰਗਰਾਂ ਪਰ ਉਹ ਵੀ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ।
ਤੇ ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਇੱਕ ਫਿੰਗਰ ਛੱਡ ਕੇ ਆਪਾਂ ਨੇ ਚੈੱਕ ਕਰ ਲੈਣਾ, ਠੀਕ ਹੈ ਜੀ। ਆਹ ਦੇਖੋ, ਤੇਲ ਜ਼ਿਆਦਾ ਓਵਰ ਗਰਮ ਵੀ ਨਹੀਂ ਚਾਹੀਦਾ, ਇਹ ਕਾਲੇ ਹੋ ਜੂਗੇ, ਤੇ ਜ਼ਿਆਦਾ ਠੰਡਾ ਵੀ ਨਹੀਂ ਚਾਹੀਦਾ, ਤੇ ਨਹੀਂ ਇਹਨਾਂ ਦੇ ਵਿੱਚ ਤੇਲ ਭਰ ਜੂਗਾ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ ਐਦਾਂ ਹੀ ਮੱਠੇ ਸੇਕ ਪਰ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਤੇ ਜਦੋਂ ਫਰਾਈ ਕਰਦੇ ਆ, ਬਸ ਤੇਲ ਦਾ ਧਿਆਨ ਰੱਖਣਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਠੰਡਾ ਵੀ ਨਹੀਂ। ਤੇ ਇੱਕ ਜਿਹੜੇ ਤੁਸੀਂ ਫਿੰਗਰ ਹੈ, ਕਦੇ ਵੀ ਜ਼ਿਆਦਾ ਨਹੀਂ ਛੱਡਣੇ ਤੇਲ ਦੇ ਵਿੱਚ, ਠੀਕ ਹੈ ਜੀ, ਥੋੜ੍ਹੇ ਥੋੜ੍ਹੇ ਕਰਕੇ ਛੱਡਣੇ ਆ। ਤੇ ਲਓ ਜੀ, ਇਹਨਾਂ ਨੂੰ ਕਰਦੇ ਆ ਫਰਾਈ, ਦਿਖਾਉਂਦੇ ਆ ਤੁਹਾਨੂੰ ਬਾਅਦ ਦੇ ਵਿੱਚ। ਤੇ ਲਓ ਜੀ, ਇੱਕ ਵਾਰੀ ਫਿੰਗਰ ਆਪਾਂ ਨੇ ਹਾਫ ਡਨ ਕਰ ਲਏ ਆ ਜੀ, ਠੀਕ ਹੈ ਜੀ। ਐਦਾਂ ਆਪਾਂ ਨੇ ਹਾਫ ਡਨ ਕਰ ਲੈਣੇ। ਕਲਰ ਦੇਖ ਲਓ ਕਿੰਨਾ ਵਧੀਆ ਆਇਆ French fry ਦਾ ਆਪਣੇ ਫਿੰਗਰਾਂ ਦਾ। ਤੇ ਇੱਕ ਘਾਣਾ ਮੈਂ ਹੋਰ ਛੱਡਿਆ ਹੋਇਆ ਤੇਲ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਫੁੱਲ ਫਰਾਈ ਕਰਕੇ ਦਿਖਾਉਂਦੇ ਆ, ਠੀਕ ਹੈ ਜੀ। ਹਾਫ ਫਰਾਈ ਇਸ ਕਰਕੇ ਕਰਦੇ ਆ ਕਿਉਂਕਿ ਇਹਨਾਂ ਦੇ ਵਿੱਚ ਜੇ ਆਪਾਂ ਇਹਨਾਂ ਨੂੰ ਇੱਕ ਵਾਰ 'ਚ ਫਰਾਈ ਕਰਦੇ ਆ, ਫਿਰ ਵੀ ਇਹ ਢਿੱਲੇ ਢਿੱਲੇ ਜਿਹੇ ਹੋ ਜਾਂਦੇ ਆ, ਕਰੰਚੀ ਨਹੀਂ ਹੁੰਦੇ। ਜੇ ਇਹਨਾਂ ਨੂੰ ਆਪਾਂ ਦੋ ਵਾਰ ਫਰਾਈ ਕਰਦੇ ਆ, ਠੀਕ ਹੈ ਜੀ, ਹਾਫ ਡਨ ਕਰਕੇ, ਉਸ ਤੋਂ ਬਾਅਦ ਜਿਹੜੇ ਬਹੁਤ ਵਧੀਆ ਐਨ ਕਰੰਚੀ, ਐਨ ਫੁੱਲ ਵਧੀਆ ਫਰਾਈ ਹੁੰਦੇ ਆ, ਠੀਕ ਹੈ ਜੀ। ਤੇ ਲਓ ਜੀ, ਹਾਫ ਫਰਾਈ ਆਪਾਂ ਨੇ ਕਰ ਲਏ ਆ ਜੀ ਫਿੰਗਰ, ਠੀਕ ਹੈ ਜੀ। ਤੇ ਤੁਸੀਂ ਇਹਨਾਂ ਨੂੰ ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਮੈਂ ਰਿਫਾਇੰਡ 'ਚ ਫਰਾਈ ਕਰੇ ਆ, ਤੁਸੀਂ ਸਰ੍ਹੋਂ ਦੇ ਤੇਲ 'ਚ ਵੀ ਕਰ ਸਕਦੇ ਹੋ। ਫਿੰਗਰ ਖਾਣ ਆਏ ਆ ਭਾਈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਚੈਨਲ ਤੇ ਸਵਾਗਤ ਹੈ।
ਜੇ ਦੇਖ ਕੇ
ਚੈਨਲ ਸਬਸਕ੍ਰਾਈਬ ਕਰ ਲਓ ਜੀ।
ਕਰ ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫੁੱਲ ਫਰਾਈ। ਤੇ ਲਓ ਜੀ, ਹੁਣ ਇਹਨਾਂ ਨੂੰ ਕਰਕੇ ਦਿਖਾਉਂਦੇ ਆਪਾਂ ਦੁਬਾਰਾ ਤੋਂ ਫਰਾਈ, ਠੀਕ ਹੈ ਜੀ। ਉਹਦੇ ਨਾਲ ਕਿਆ ਹੁੰਦਾ, ਦੁਬਾਰਾ ਤੋਂ ਫਰਾਈ ਕਰਨ ਨਾਲ ਐਨ ਕਰੰਚੀ ਹੋ ਜਾਂਦੇ ਇਹ। ਤੇ ਲਓ ਜੀ, ਤੇਲ ਆਪਣਾ ਗਰਮ ਹੈ, ਥੋੜ੍ਹੇ ਥੋੜ੍ਹੇ ਫਿੰਗਰ ਆਪਾਂ ਕਰ ਲਵਾਂਗੇ ਫਰਾਈ। ਆ ਲਓ ਜੀ। ਸੋ ਇਸ ਤਰੀਕੇ ਨਾਲ ਤੁਸੀਂ ਫਿੰਗਰ ਬਣਾ ਸਕਦੇ ਆ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਘਰੇ ਆਪਾਂ French fry ਯਾਨੀ ਫਿੰਗਰ, ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਲਓ ਜੀ, ਫਿੰਗਰ ਹੋ ਗਏ ਆਪਣੇ ਫਰਾਈ। ਆਹ ਦੇਖੋ ਕਿੰਨਾ ਵਧੀਆ ਪਿਆਰਾ ਕਲਰ ਆਇਆ ਇਹਨਾਂ ਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਚੈੱਕ ਕਰੋ ਜੀ, ਖੜਕਾ ਦੇਖੋ ਫਿੰਗਰਾਂ ਦਾ, ਕਿੰਨਾ ਵਧੀਆ ਆਪਣੇ ਫਰਾਈ ਹੋਏ ਆ ਇਹ। ਤੇ ਦੂਆ ਘਾਣਾ ਵੀ ਕਰ ਲੈਂਦੇ ਆ ਫਰਾਈ।
ਤੇ ਲਓ ਜੀ, ਫਿੰਗਰ ਬਣ ਕੇ ਹੋ ਗਏ ਆਪਣੇ ਰੈਡੀ, ਠੀਕ ਹੈ ਜੀ। ਪਰ ਪਾਉਂਦੇ ਆ ਚਾਟ ਮਸਾਲਾ ਥੋੜ੍ਹਾ ਥੋੜ੍ਹਾ, ਤੁਸੀਂ ਮਾੜੀ ਮੋਟੀ ਲਾਲ ਮਿਰਚ ਵੀ ਪਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਆਲੂ ਫਿੰਗਰ ਯਾਨੀ French fry. ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।